ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਫਟੇਕੜ ਹਲਚਲ ਤੇ ਭਾਈ ਅਮਰਪਾਲ ਸਿੰਘ ਖੰਡੂਰ ਸਾਹਿਬ ਤੋਂ ਸੰਸਦ ਬਣਦੇ ਨੇ ਤੇ ਵੱਡੀ ਜਿੱਤ ਹੁੰਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਭਰਾ ਭਾਈ ਹਰਪ੍ਰੀਤ ਸਿੰਘ ਨੂੰ ਪੁਲਿਸ ਵੱਲੋਂ ਨਸ਼ੇ ਦੇ ਮਾਮਲੇ ਦੇ ਵਿੱਚ ਚੁੱਕ ਲਿੰਦਾ ਜਾਂਦਾ ਹੈ ਤੇ ਗੱਲਬਾਤ ਕਰਾਂਗੇ ਅਸੀਂ ਭਾਈ ਹਰਪ੍ਰੀਤ ਸਿੰਘ ਦੇ ਧਰਮ ਪਤਨੀ ਸ਼ੈਨਾਜ कौर ਨਾਲ ਗੱਲਬਾਤ ਕਰਦੇ ਹਾਂ ਕੀ ਮਾਮਲਾ ਸਾਰਾ ਤੇ ਕੀ ਸਚਾਈ ਹੈ ਦੇ ਪਿੱਛੇ ਪਹਿਲਾਂ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਦੀ ਪਤਨੀ ਵਾਇਗੁਰ ਜੀ ਦੀ ਫਤਿਹ ਕੀ ਸਚਾਈ ਹੈ ਜੀ ਇਹਦੇ ਸਮ ਜਿਹੜੀ ਕਿ ਪਹਿਲਾਂ ਭਾਈ ਅਮਰਪਾਲ ਸਿੰਘ ਜਿੱਤ ਹੁੰਦੀ ਹੈ ਤੇ ਉਸ ਤੋਂ ਬਾਅਦ ਭਾਈ ਹਰਪ੍ਰੀਤ ਸਿੰਘ ਨੂੰ ਪੁ ਮਾਮਲੇ ਵਿੱਚ ਚੁੱਕ ਲੈਂਦੀ ਆ ਹਾਂਜੀ ਇਹ ਸਾਰਾ ਸਕੈਮ ਹੀ ਕੀਤਾ ਜਾ ਰਿਹਾ ਗਵਰਨਮੈਂਟ ਵੱਲੋਂ ਇਹ ਆਪਣੇ ਵੈਸੇ ਵੀ ਮਤਲਬ ਲੋਕਾਂ ਗਵਰਨਮੈਂਟ ਦੀ ਪ੍ਰਾਨੀ ਅਦਾ ਤੱਕ ਕਿ ਅਗਰ ਕੋਈ ਉਠਦਾ ਵਾ ਤੇ ਉਹਨੂੰ ਆਪਾਂ ਨੀਚਾ ਕਰਾਉਂਦੇ ਆਏ ਜੇ ਕੋਈ ਪੰਜਾਬ ਦੀ ਗੱਲ ਕਰਦਾ ਵਾ ਤੇ ਉਹਨੂੰ ਪਿੱਛੇ ਖਿੱਚਦੇ ਆ ਉਹਦੀ ਫੈਮਲੀ ਨੂੰ ਫੜਿਆ ਜਾਂਦਾ ਵਾ ਪਹਿਲਾਂ ਮੇਰੀ ਮਦਰ ਨੂੰ ਫੜਿਆ ਗਿਆ ਸੀਗਾ ਉਹਨਾਂ ਨੂੰ ਮਤਲਬ ਬਿਨਾ ਕੋਈ ਵੀ ਕੇਸ ਹੋੰਦ ਰੱਖਿਆ ਗਿਆ 10 ਦਿਨ ਹੁਣ ਮੇਰੇ ਹਸਬੰਦ ਨੂੰ ਫੜਿਆ ਗਿਆ ਵਾ ਉਹ ਵੀ ਕੋਈ ਕੇਸ ਨਹੀਂ ਸੀਗਾ ਇਹਨਾਂ ਨੇ ਜਾਣ ਕੇ ਬਸ ਉਹਨਾਂ ਨੂੰ ਫਸਾਇਆ ਵਾ ਬਸ ਉਹਨਾਂ ਨੂੰ ਕਿ ਕਿਸੇ ਤਰੀਕੇ ਨਾਲ ਸੀ ਇਹਨਾਂ ਨੂੰ ਪਰੇਸ਼ਾਨ ਕਰੀਏ ਜੀ ਚਨਾ ਜੀ ਕਿਸ ਇਹਦੇ ਮਾਮਲਾ ਕਿਵੇਂ ਜਿਵੇਂ ਕਿ ਨਸ਼ਾ ਫੜਿਆ ਜਾਂਦਾ ਤੇ ਕਿੱਥੋਂ ਗ੍ਰਫਤਾਰੀ ਕਰਦੇ ਹਾਂ ਜੀ ਇਹਨਾਂ ਨੇ ਮਤਲਬ ਸ਼ੋਅ ਇਦਾਂ ਕਰਵਾਇਆ ਵਾ ਕਿ ਅਸੀਂ ਇਹਨਾਂ ਨੂੰ ਫਲੋਰ ਤੋਂ ਫੜਿਆ ਵਾ ਜੀ ਬਟ ਮੈਨੂੰ ਇਥੋਂ ਮੈਨੂੰ ਜਿੰਦੋਂ ਤੱਕ ਪਤਾ ਵਾ ਕੇ ਸਭ ਕੁਝ ਝੂਠ ਹੈ ਕਿਉਂਕਿ ਸਾਡਾ ਪਲਾਨ ਸੀਗਾ ਅਸੀਂ ਅੰਮ੍ਰਿਤਸਰ ਜਾਣਾ ਸੀਗਾ ਕੰਮ ਕਿਤੇ ਤੇ ਮੈਨੂੰ ਬਸ ਇਹ ਅੱਧੇ ਘੰਟੇ ਦਾ ਕਹਿ ਕੇ ਗਏ ਸੀਗੇ ਕਿ ਮੈਂ ਮਤਲਬ ਵਾਪਸ ਆਇਆ ਨਾ ਅੱਧੇ ਘੰਟੇ ਦੇ ਵਿੱਚ ਮੈਨੂੰ ਥੋੜਾ ਕੰਮ ਸੀਗਾ ਉਹ ਹੀ ਕਰਨਗੇ ਸੀਗੇ ਹੂੰ ਥੋੜੇ ਟਾਈਮ ਬਾਅਦ ਸੋ ਇਹ ਫੋਨ ਬੰਦ ਹੋ ਜਾਂਦਾ ਵਾ ਹੂੰ ਹਾਂਜੀ ਮਤਲਬ 12:00 ਦੇ ਕਰੀਬ ਫੋਨ ਬੰਦ ਹੋ ਜਾਂਦਾ ਇਹਨਾਂ ਦਾ ਹੂੰ ਠੀਕ ਆ ਫਿਰ ਮੈਨੂੰ ਇੱਕ ਵਾਰੀ ਵਿੱਚੋਂ ਫੋਨ ਆਨ ਹੁੰਦਾ ਵਾ ਮੈਨੂੰ ਪੁਲਿਸ ਵੱਲੋਂ ਮੈਸੇਜ ਕੀਤਾ ਜਾਂਦਾ ਵਾ ਕਿ ਮੈਂ ਬਹੁਤ ਜ਼ਿਆਦਾ ਬੀਜ਼ੀ ਆ ਇੰਗਲਿਸ਼ ਦੇ ਵਿੱਚ ਇਦਾਂ ਟਾਈਪ ਕਰਕੇ ਕੀਤਾ ਜਾਂਦਾ ਵੀ ਮੈਂ ਮਤਲਬ ਥੋੜੇ ਟਾਈਮ ਬਾਅਦ ਗੱਲ ਕਰਦਾ ਵਾਂ ਹੂੰ ਤੇ ਮੈਂ ਉਦੋਂ ਹੀ ਸਮਝ ਗਈ ਸੀ ਕਿ ਮਤਲਬ ਇਹ ਸਭ ਕੁਝ ਝੂਠ ਆ ਮਤਲਬ ਜਾਂ ਤੇ ਪੁਲਿਸ ਨੇ ਮਤਲਬ ਫੜਿਆ ਹੋਇਆ ਵਾ ਜੀ ਤੇ ਪੁਲਿਸ ਨੇ ਗ੍ਰਿਫਤਾਰੀ ਰਾਤ ਨੂੰ ਮੇਬੀ ਮੇਰੇ ਖਿਆਲ ਨਾਲ 2:30 ਵਜੇ ਦੇ 3-4 ਵਜੇ ਦੇ ਕਰੀਬ ਜਾ ਕੇ ਮਤਲਬ ਕੇਸ ਫਾਈਲ ਕੀਤਾ ਇਹਨਾਂ ਦਾ ਜਿਹੜਾ ਇਹ ਨਸ਼ਾ ਜਿਵੇਂ ਇੱਕ ਦੋਸ਼ ਲੱਗੇ ਨਹੀਂ ਕਿ ਨਸ਼ੇ ਦਾ ਸੇਵਨ ਕਰਦੇ ਸੀ ਕਰਦੇ ਸੀ ਕਿ ਨਸ਼ੇ ਦਾ ਸੇਵਨ ਨਹੀਂ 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 ਤੇ ਇਹ ਕਿਵੇਂ ਜਿਹੜਾ ਕੀ ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਸਾਜ਼ਿਸ਼ ਹੈ ਕੀ ਹੈ ਇਹਦੇ ਪਿੱਛੇ ਹਾਂ ਜੀ ਸਾਜ਼ਿਸ਼ ਹੀ ਆ ਬਸ ਮਤਲਬ ਇਹ ਹੀ ਕਿ ਮਤਲਬ ਕਿਸੇ ਨੂੰ ਮਤਲਬ ਜਿਹੜਾ ਅੰਮ੍ਰਿਤਪਾਲ ਚਾ ਉਹਨਾਂ ਦੀ ਫੈਮਲੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ ਜਾਂ ਨਸ਼ੇ ਦੇ ਖਿਲਾਫ ਗੱਲ ਕਰਦੀ ਆ ਬਸ ਜਿਹੜੀ ਚੀਜ਼ ਦੇ ਬਾਰੇ ਉਹ ਗੱਲ ਕਰਦੀ ਆ ਉਹਨਾਂ ਨੂੰ ਉਹਦੇ ਵਿੱਚ ਹੀ ਫਸਾਓ ਇਹਨਾਂ ਦਾ ਬਸ ਇਹੀ ਆ अच्छा उन नशे दे मामले ते जेड़ा की तुसी दद दियो के सारे ਝੂਠਾ ਹੈ ਇਹ ਇਲزام ਲੱਗਿਆ ਹਾਂਜੀ ਜਿਹੜੇ ਭਾਈ ਅਮਰਸਪਾਲ ਦੀ ਗ੍ਰਿਫਤਾਰੀ ਹੁੰਦੀ ਆ ਉਸ ਤੋਂ ਜਿੱਤ ਹੁੰਦੀ ਆ ਜਿੱਤ ਹੋਣ ਤੋਂ ਬਾਅਦ ਇਹ ਜਿਹੜੇ ਦੋਸ਼ ਲੱਗਦੇ ਨੇ ਭਾਈ ਹਰਪੀ ਸਿੰਘ ਤੇ ਤੇ ਇਹ ਜਦੋਂ ਜਾਂਦੇ ਸੀ ਉਹ ਤਰੀਕੇ ਬਾਹਰ ਕਿਤੇ ਗਏ ਹੋ ਸੀ ਤੇ ਕਿਤੇ ਇਕੱਲੇ ਸੀ ਨਾਲ ਇਹਦੇ ਕੋਈ ਹੈ ਨਹੀਂ ਸੀ ਹੋਰ ਹਾਂਜੀ ਇਹ ਮੈਨੂੰ ਨਹੀਂ ਇਸ ਬਾਰੇ ਪਤਾ ਬਾਕੀ ਪੂਰੀ ਕੈਂਪੀਨ ਦੇ ਵਿੱਚ ਡੇਲੀ ਜਾਂਦੇ ਰਹੇ ਆ ਨਾਲ ਪੂਰੇ ਲੋਕਾਂ ਨੂੰ ਪਤਾ ਹੋਵਾ ਕਿ ਸਾਰਾ ਸਾਰਾ ਦਿਨ ਕੈਂਪੀਨ ਦੇ ਵਿੱਚ ਲੰਘ ਜਾਂਦਾ ਸੀਗਾ ਜੀ ਹਾਂਜੀ ਮਤਲਬ ਸਾਨੂੰ ਪਹਿਲੀ ਗੱਲ ਤੇ ਸਫਾਈ ਦੇਣ ਦੀ ਜ਼ਰੂਰਤ ਹੀ ਨਹੀਂ ਹੈਗੀ ਇਸ ਬਾਰੇ ਮੰਨ ਲਓ ਕਿ ਖੁਦ ਹੀ ਜਿਹੜੇ ਉਹਨਾਂ ਦੇ ਨਾਲ ਜਾਂਦੇ ਰਹੇ ਆ ਜਾਂ ਸਾਡੇ ਘਰੇ ਆਉਂਦੇ ਆ ਉਹ ਖੁਦ ਹੀ ਮਤਲਬ ਇਹਦੇ ਜਵਾਬ ਦੇ ਰਹੇ ਆ ਹਰ ਇੱਕ ਗੱਲ ਦਾ ਚਨਾ ਜੀ ਜਿਵੇਂ ਕਿ ਕਈ ਜਥੇਬੰਦੀਆਂ ਦੇ ਆਗੂਆਂ ਨੇ ਵੀ ਦੋਸ਼ ਲਾਇਆ ਨੇ ਕਿ ਭਾਈ ਅਮਰਜੀਤਪਾਲ ਸਿੰਘ ਪਹਿਲਾਂ ਮੋਨੇ ਹੁੰਦੇ ਸੀ ਤੇ ਹੁਣ ਉਹ ਸਿੱਖੀ ਦੀ ਗੱਲ ਕਰਦੇ ਨੇ ਕਈ ਹੋਰ ਤਰ੍ਹਾਂ ਇਹਦੀ ਦੋਸ਼ ਲਾ ਰਹੇ ਨੇ ਹਾਂਜੀ ਮੋਨੇ ਮਤਲਬ ਹਰ ਇੱਕ ਤੇ ਮਤਲਬ ਟਾਈਮ ਹੁੰਦਾ ਵਾ ਲੋ 12 18 ਦੀ ਅਚ ਦੇ ਵਿੱਚ ਮੈਨੂੰ ਲੱਗਦਾ ਮੋਸਟ ਹੀ ਲੋਕੀ ਦਾ ਮਤਲਬ ਮੁੰਡੇ ਕਰਦੇ ਹੀ ਆ ਕਿ ਕੋਈ ਵਾਲ ਕਟਾ ਲੈਂਦੇ ਆ ਬਾਕੀ ਇਹ ਤੇ ਰੱਬ ਦੇ ਹੱਥ ਆ ਕਿ ਉਹਨੂੰ ਸਿੱਖੀ ਦੇ ਨਾਲ ਵਾਪਸ ਜੋੜਿਆ ਗਿਆ ਵਾਪਸ ਉਹਨੇ ਇਨੇ ਵਧੀਆ ਕੰਮ ਕੀਤੇ ਆ ਕਿ ਲੋਕਾਂ ਨੂੰ ਸਿੱਧੇ ਰਾਹ ਤੇ ਪਾਇਆ ਵਾ ਲੋਕੀ ਉਹਨੂੰ ਫੋਲੋ ਕਰਦੇ ਆ ਉਹਦੀਆਂ ਗੱਲਾਂ ਸੁਣਦੇ ਆ ਜਨਾਬ ਜੀ ਕਿਵੇਂ ਸਿੱਖੀ ਵੱਲ ਜੁੜੇ ਭਾਈ ਅਮਰਪਾਲ ਸਿੰਘ ਕੁਝ ਦੱਸ ਸਕਦੇ ਹੋ ਹਾਂ ਜੀ ਮਤਲਬ ਉਹ ਪਹਿਲਾਂ ਤੋਂ ਹੀ ਉਹਨੂੰ ਇੰਟਰਸਟ ਸੀਗਾ ਇਸ ਜੀ ਦੇ ਵਿੱਚ ਪਹਿਲਾਂ ਤੋਂ ਹੀ ਉਹ ਮਤਲਬ ਬਾਬਾ ਜੀ ਦੀਆਂ ਮਤਲਬ ਸੁਣਦਾ ਸੀਗਾ ਪਾਠ ਬਹੁਤ ਕਰਦਾ ਸੀਗਾ ਮਲੇ ਬੁਨੈ ਬੁਕਸ ਵਗੈਰਾ ਬਹੁਤ ਪੜਦਾ ਹੀਗਾ ਪਹਿਲਾਂ ਤਾਂ ਇਹਨੂੰ ਇਹ ਚੀਜ਼ ਦਾ ਸ਼ੌਂਕ ਸੀਗਾ ਫਿਰ ਰੱਬ ਨੇ ਉਹਨੂੰ ਖੋਦਦੀ ਹੀ ਜਿਆਨ ਆਇਆ ਤਾਂ ਉਹ ਸਿੱਖੀ ਨਾਲ ਜੁੜ ਗਏ ਹਾਂਜੀ ਹਾਂਜੀ ਜਿਹੜੀ ਹੁਣ ਜਿਹੜੀ ਗ੍ਰਿਫਤਾਰੀ ਹੁੰਦੀ ਆ ਹੁਣ ਭਾਈ ਅਮਰਿਤ ਹਰਪੀ ਸਿੰਘ ਜੀ ਦੀ ਇਹ ਹੁਣ ਉਹਨੂੰ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਅਪੀਲ ਕੀ ਕਰਦੇ ਜਨਤਾ ਨੂੰ ਕੀ ਅਪੀਲ ਕਰਦੇ ਉਹਦੇ ਪਿੱਛੇ ਕੋਈ ਜਨਤਾ ਨੂੰ ਇਹ ਵੀ ਬੀ ਲਾ ਕੇ ਪਹਿਲਾਂ ਤਾਂ ਪਤਾ ਹੀ ਸਭ ਨੂੰ ਇਹ ਸਾਰਾ ਸਕੈਮ ਆ ਬਸ ਗਵਰਨਮੈਂਟ ਵੱਲੋਂ ਫਸਾਇਆ ਜਾ ਰਿਹਾ ਵਾ ਉਹਨਾਂ ਨੂੰ ਬਸ ਇਹੀ ਆਗੇ ਬਸ ਕਿਸੇ ਨਾ ਕਿਸੇ ਤਰੀਕੇ ਨਾਲ ਸੇ ਇਹਨਾਂ ਦੀ ਫੈਮਲੀ ਨੂੰ ਟਾਰਗੇਟ ਕਰੀਏ ਪਰੇਸ਼ਾਨ ਕਰੀਏ ਬਸ ਇਹੀ ਆ ਬਲ ਇੱਕ ਇੱਕ ਚੀਜ਼ ਤੋਂ ਨਿਕਲਦੇ ਆਂ ਤੇ ਦੂਸਰਾ ਕੋਈ ਨਵਾਂ ਹੀ ਮੁੱਦਾ ਸਟਾਰਟ ਕਰ ਦਿੰਦੇ ਆਂ ਦੂਸਰੇ ਤੋਂ ਨਿਕਲਦੇ ਆਂ ਤੀਸਰਾ ਮੁੱਦਾ ਸਟਾਰਟ ਕਰ ਦਿੰਦੇ ਆਂ ਮੈਂ ਖੁਦ ਨਿਊਜ਼ 'ਚ ਦੇਖਣ ਢੀ ਸੀਗੀ ਕਿ ਮਤਲਬ ਮੇਰੇ ਬਾਰੇ ਹੀ ਪਤਾ ਨਹੀਂ ਕਿੰਨਾ ਕੁਝ ਬੋਲੇ ਜਾ ਰਿਹਾ ਬਈ ਉਹ ਮਤਲਬ ਉੱਥੇ ਰਹਿੰਦੀ ਨਹੀਂ ਆ ਜਾਂ ਮਤਲਬ ਇਹਦੀ ਫੈਮਲੀ ਨਾਲ ਬੰਨਦੀ ਨਹੀਂ ਆ ਉਹ ਜੀ ਮੈਂ ਤਾਂ ਖੁੱਲ੍ਹ ਕੇ ਬੋਲ ਲੱਗੀ ਮੈਂ ਕਿ ਮੈਂ ਇੱਥੇ ਹੁੰਨੀ ਆ ਮਤਲਬ মিডিਆ ਸਾਰਾ ਮੇਰੇ ਇੱਥੇ ਘਰੇ ਹੀ ਆਂਦੇ ਆ ਸਾਰੇ ਮੈਨੂੰ ਡੇਲੀ ਦੇਖਦੇ ਆ ਲੋਕੀ ਸਾਡੇ ਘਰੇ ਜਿੰਨੀ ਸੰਗਤ ਆਂਦੀ ਰੋਜ਼ ਮੈਨੂੰ ਮਿਲਦੀ ਵੀ ਆ ਜੀ ਹੁਣ ਹਾਂਜੀ ਤਾਂ ਉਹਨਾਂ ਨੂੰ ਪਤਾ ਹੀ ਹੈ ਕਿ ਮੈਂ ਕਿੱਥੇ ਰਹਿ ਰਹੀ ਆ ਜਾਂ ਮੈਂ ਮਤਲਬ ਕਿੱਥੇ ਆ ਇਸ ਟਾਈਮ ਜਿਹੜਾ ਇਹ ਤੱਕਾ ਕੀਤਾ ਜਾਂਦਾ ਸਿੱਖ ਕਮਿਊਨਿਟੀ ਨਾਲ ਕਿਉਂ ਹਮੇਸ਼ਾ ਹੀ ਸਰਕਾਰਾਂ ਤੱਕਾ ਕਰਦੀਆਂ ਆਈਆਂ ਨੇ ਕਿਉਂਕਿ ਸਿੱਖਾਂ ਦੇ ਵਿੱਚ ਮਤਲਬ ਇੱਕ ਝੂਠ ਹੋ ਨਹੀਂ ਸਕਦੇ ਹਰ ਇੱਕ ਦੇ ਵਿੱਚ ਮੈਂ ਬਹੁਤ ਆ ਜੀ ਜੀ ਅੱਜ ਸਿੱਖ ਇੱਕ ਹੋ ਜਨਾਂ ਤੇ ਸਰਕਾਰਾਂ ਦਾ ਮਤਲਬ ਕੰਮ ਨਹੀਂ ਹੈਗਾ ਕਿ ਮਤਲਬ ਉਹ ਕਿਸੇ ਨੂੰ ਵੀ ਮਤਲਬ ਜੇ ਇੱਕ ਸਿੱਖ ਦੇ ਖਿਲਾਫ ਕੁਝ ਬੋਲਾ ਜਾਂਦਾ ਜੇ ਸਾਰੇ ਸਿੱਖ ਇਕੱਠੇ ਹੋ ਜਨਾਂ ਫਿਰ ਸਰਕਾਰ ਆਪਣੇ ਆਪ ਉਹਨਾਂ ਦੇ ਮੂੰਹ ਤੇ ਚਪੇੜ ਇਸ ਗੱਲ ਦੀ ਵੱਜਦੀ ਆ ਜੀ ਨਹੀਂ ਭਾਈ ਸਾਡੇ ਪਾਸੇ ਖਾਲਸਾ ਵੀਰ ਸ਼ੁਰੂ ਕੀਤੀ ਹੋਣਾ ਮਗਰ ਤਾਂ ਕਾਫੀ ਸਿੱਖ ਸੀ ਤੇ ਫਿਰ ਜੀ ਉਹਨਾਂ ਨੂੰ ਜਿਵੇਂ ਪਸਾਇਆ ਗਿਆ ਇਦਾਂ ਹਾਂਜੀ ਉਹ ਤਾਂ ਗਵਰਨਮੈਂਟ ਦੇ ਹੱਥ ਆ ਸਰਕਾਰਾਂ ਦੇ ਹੱਥ ਆ ਜੋ ਵੀ ਆ ਜੋ ਮਤਲਬ ਇਹਨਾਂ ਨੇ ਸਕੈਮ ਰਚਿਆ ਅੰਮ੍ਰਿਤ ਨੂੰ ਪਹਿਲਾਂ ਅੰਮ੍ਰਿਤਪਾਲ ਸਿੰਘ ਨੂੰ ਫਸਾਉਣ ਲਈ ਫੇਰ ਬਖ ਪਤਰੀ ਉਹਦੇ ਸਾਥੀਆਂ ਨੂੰ ਫਸਾਉਣ ਲਈ ਜਿਨ੍ਹਾਂ ਦਾ ਕੋਈ ਕੇਸ ਵੀ ਨਹੀਂ ਹੈਗੇ ਉਹਨਾਂ ਨੂੰ ਵੀ ਹੁਣ ਤੱਕ ਜੇਲ੍ਹਾਂ 'ਚ ਰੱਖਿਆ ਹੋ ਉਹਨਾਂ ਨੂੰ ਵੀ ਰਿਹਾ ਨਹੀਂ ਕੀਤਾ ਗਿਆ ਹਾਲੇ ਤੱਕ ਜੀ ਤਾਂ ਕੀ ਹੋ ਰਿਹਾ ਹੋਰ ਇਸ ਤੋਂ ਜ਼ਿਆਦਾ ਕੀ ਤਾਂ ਹੋ ਸਕਦਾ ਸਾਡੇ ਨਾਲ ਜੀ ਹਾਂਜੀ ਹੁਣ ਸਰਕਾਰ ਜਿਹੜਾ ਕਿ ਅਗਲੀ ਰਣਨੀਤੀ ਤੁਹਾਡੀ ਕੀ ਹੋਵੇਗੀ ਜਿਵੇਂ ਕਿ ਹੁਣ आरपी सिग्नल डाउन लाइक को यत्न ਕੀਤੇ ਜਾ ਰਹੇ ਨੇ ਹਾਂ ਜੀ ਮਤਲਬ ਕੇਸ ਫਾਈਲ ਹੋਇਆ ਵਾ ਵਕੀਲ ਕੀਤੇ ਹੋਇਆ ਵਕੀਲ ਮਤਲਬ ਕਰਨਗੇ ਸਾਰੀ ਕਾਰਵਾਈ ਜਿਹੜੀ ਵੀ ਹੈਗੀ ਆ ਜੀ ਹਾਂ ਜੀ ਸਰ ਬਹੁਤ ਬਹੁਤ ਸ਼ੁਕਰੀਆ ਸ਼ੈਨਾ ਜੀ ਤੁਹਾਡਾ ਸਾਡੇ ਚੈਨਲ ਜੁੜਨ ਤੇ ਹਾਂ ਜੀ ਧੰਨਵਾਦ ਹੋਰ ਸਾਡੇ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਵਾਈਗੁਰ ਜੀ ਸਤਿ